ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੇਖਾ ਜੋਖਾ ਕਹਾਣੀ ਦਾ ਅਗਲਾ ਭਾਗ ਲੈ ਕੇ ਆਏ ਹਾਂ। ਲਿਖੀ ਹੈ ਅਮਰਜੀਤ ਕੌਰ ਪਰਮਾਰ ਨੇ। ਤੁਸੀਂ ਪਿਛਲੇ ਭਾਗ 'ਚ ਪੜ੍ਹਿਆ ਸੀਗਾ ਕਿ ਰਮਨ ਆਪਣੀ ਧੀ ਜੱਸੀ, ਜੋ ਐਮ ਟੈਕ ਕਰਨ ਤੋਂ ਬਾਅਦ ਅਗਲੀ ਪੜ੍ਹਾਈ ਲਈ ਵਿਦੇਸ਼ ਜਾਣਾ ਚਾਹੁੰਦੀ ਹੈ, ਪਰ ਉਹਨਾਂ ਦਾ ਵੀ ਪੈਸੇ ਦੀ ਕਮੀ ਕਰਕੇ ਰਾਹ ਦਾ ਰੋੜਾ ਬਣ ਕਿਸੇ ਸਮੇਂ ਵੀ ਹੱਥ ਨਹੀਂ ਪੈ ਰਿਹਾ ਹੈਗਾ। ਪੈਸੇ ਦੀ ਕਮੀ ਕਰਕੇ ਉਹ ਕੁਛ ਕਰ ਨਹੀਂ ਰਹੇ। ਮਗਰ ਰਮਨ ਦੀ ਭੈਣ ਦਾ, ਜੋ ਵਿਦੇਸ਼ ਵਿੱਚ ਰਹਿੰਦੀ, ਉਹਦਾ ਫੋਨ ਆਉਂਦਾ ਕਿ ਅਸੀਂ ਬਾਕੀ ਤਿਆਰੀ ਅਸੀਂ ਕਰ ਲਾਂਗੇ, ਥੋਥੋਂ ਜਿੰਨਾ ਅਰੇਂਜ ਹੁੰਦਾ ਵੀ ਓਨਾ ਤੁਸੀਂ ਕਰ ਲਓ। ਅਤੇ ਰਮਨ ਹੁਣ ਬੈਠੀ ਉਡੀਕ ਰਹੀ ਹੁੰਦੀ ਹੈ ਆਪਦੇ ਘਰ ਵਾਲੇ ਨੂੰ। ਰਮਨ ਨੂੰ ਇੰਝ ਲੱਗ ਰਿਹਾ ਸੀ ਕਿ ਜਿਵੇਂ ਅੱਜ ਦਿਨ ਪਹਾੜ ਜਿੱਡਾ ਵੱਡਾ ਹੋ ਗਿਆ ਹੋਵੇ। ਉਹ ਬਿੰਦੇ ਝੱਟੇ ਹੀ ਕੰਧ 'ਤੇ ਲੱਗੀ ਘੜੀ ਵੱਲ ਦੇਖ ਲੈਂਦੀ। ਉਸ ਨੂੰ ਲੱਗ ਰਿਹਾ ਸੀ ਜਿਵੇਂ ਘੜੀ ਦੀਆਂ ਸੂਈਆਂ ਨੂੰ ਜੰਗਾਲ ਲੱਗ ਗਿਆ ਹੋਵੇ। ਛੋਟੀ ਭੈਣ ਦੇ ਬੋਲ ਵਾਰ-ਵਾਰ ਉਸਦੇ ਕੰਨਾਂ ਨੂੰ ਗੁੰਜਣ ਵਿੱਚ ਗੂੰਜਣ ਲੱਗੇ ਸੀ, "ਭੈਣ, ਤੁਸੀਂ ਕਿੰਨਾ ਕੁ ਇੰਤਜ਼ਾਮ ਕਰ ਸਕਦੇ ਹੋ, ਓਨਾ ਕਰ ਦਿਓ ਅਤੇ ਬਾਕੀ ਅਸੀਂ ਕਰਾਂਗੇ।" ਉਸ ਦੇ ਇਹਨਾਂ ਬੋਲਾਂ ਵਿੱਚ ਰਮਨ ਨੂੰ ਵੀ ਉਮੀਦ ਦੀ ਕਿਰਨ ਦਿਖਾਈ ਦੇਣ ਲੱਗੀ। ਉਸ ਨੇ ਦਿਲ ਵਿੱਚ ਪੱਕੀ ਠਾਣ ਲਈ ਸੀ ਕਿ ਉਹ ਆਪਣੀ ਧੀ ਦੇ ਸੁਪਨੇ ਨੂੰ ਪੂਰਾ ਕਰਨ ਲਈ ਅੱਜ ਜੱਸੀ ਦੇ ਪਾਪਾ ਨੂੰ ਮਨਾ ਕੇ ਹੀ ਸਾਹ ਲਵੇਗੀ, ਚਾਹੇ ਉਸ ਨੂੰ ਕੁਝ ਹੀ ਕਰਨਾ ਪਵੇ।
ਜਿਵੇਂ ਹੀ ਡੋਰ-ਬੈਲ ਵੱਜੀ, ਰਮਨ ਦਾ ਕਾਲਜਾ ਬੁਰੀ ਤਰ੍ਹਾਂ ਧੜਕ ਗਿਆ। ਉਹ ਜਾਣਦੀ ਸੀ ਕਿ ਉਸ ਦਾ ਪਤੀ ਹਰਿੰਦਰ ਦਫ਼ਤਰ ਤੋਂ ਘਰ ਆ ਗਿਆ ਸੀ। ਉਸ ਨੇ ਪੂਰੀ ਹਿੰਮਤ ਕਰਕੇ ਧੜਕਦੇ ਦਿਲ ਨਾਲ ਦਰਵਾਜ਼ਾ ਖੋਲ੍ਹਿਆ। ਅੱਜ ਰਮਨ ਦੇ ਚਿਹਰੇ 'ਤੇ ਪਤੀ ਨੂੰ ਹਲਕੀ ਮੁਸਕਰਾਹਟ ਦੀ ਥਾਂ ਕੁਝ ਪਰੇਸ਼ਾਨੀ ਦੀਆਂ ਲਕੀਰਾਂ ਸਾਫ਼ ਦਿਖਾਈ ਦਿੱਤੀਆਂ। ਉਸ ਨੇ ਪੁੱਛਿਆ, "ਕੀ ਗੱਲ ਰਮਨ, ਸਭ ਠੀਕ ਹੈ? ਅੱਜ ਮੂੰਹ ਕਾਹਤੋਂ ਉਤਰਿਆ ਹੋਇਆ ਤੇਰਾ?" ਰਮਨ ਨੇ ਆਪਣੀ ਪਰੇਸ਼ਾਨੀ ਨੂੰ ਲੁਕਾਉਣ ਦਾ ਯਤਨ ਕਰਦੇ ਹੋਏ ਕਿਹਾ, "ਨਾ, ਨਹੀਂ ਜੀ ਨਹੀਂ, ਸਭ ਠੀਕ ਹੈ, ਤੁਹਾਨੂੰ ਐਵੇਂ ਹੀ ਲੱਗਦਾ ਹੋਣਾ। ਚੰਗੀ ਭਲੀ ਆਂ ਮੈਂ ਤਾਂ।" ਉਸ ਨੇ ਹੜਵਾਹਟ ਕਾਰਨ ਮੱਥੇ 'ਤੇ ਆਈ ਕੱਚੀ ਤੇਲੀ ਚੁੰਨੀ ਦੇ ਲੜ ਨਾਲ ਸਾਫ਼ ਕੀਤੀ ਅਤੇ ਪਤੀ ਤੋਂ ਅੱਖਾਂ ਚੁਰਾਉਂਦੀ ਹੋਈ ਪਾਣੀ ਲੈਣ ਲਈ ਰਸੋਈ ਵਿੱਚ ਚਲੀ ਗਈ। "ਜੱਸੀ ਪੁੱਤ, ਕਰਾਰੀ ਜਿਹੀ ਚਾਹ ਬਣਾ ਕੇ ਪਿਲਾ, ਫੇਰ ਕੋਈ ਹੋਰ ਕੰਮ ਕਰਾਂ ਮੈਂ।" ਰਵਿੰਦਰ ਨੇ ਆਪਣੀ ਲਾਡਲੀ ਧੀ ਨੂੰ ਆਵਾਜ਼ ਦੇ ਕੇ ਕਿਹਾ। "ਲਓ ਪਾਣੀ ਪੀਓ, ਮੈਂ ਬਣਾਉਂਦੀ ਆਂ ਚਾਹ ਜੀ।" ਰਮਨ ਨੇ ਕਿਹਾ। "ਓਏ ਨਹੀਂ ਭਲੀਏ ਲੋਕੇ, ਚਾਹ ਕੁੜੀ ਨੇ ਆਪੇ ਬਣਾ ਲੈਣੀ ਐ, ਤੂੰ ਆ ਜਾ, ਬਹਿ ਜਾ ਇੱਥੇ।" ਰਵਿੰਦਰ ਨੇ ਪਿਆਰ ਨਾਲ ਰਮਨ ਦਾ ਹੱਥ ਫੜ ਕੇ ਆਪਣੇ ਕੋਲ ਬਿਠਾਉਂਦੇ ਹੋਏ ਕਿਹਾ। ਰਮਨ ਕੋਲ ਹੁਣ ਬੈਠਣ ਤੋਂ ਇਲਾਵਾ ਹੋਰ ਕੋਈ ਚਾਰਾ ਵੀ ਨਹੀਂ ਸੀ। "ਕੀ ਗੱਲ ਐ ਰਮਨ, ਸੱਚ-ਸੱਚ ਦੱਸ ਮੈਨੂੰ, ਅੱਜ ਇੰਨੀ ਬੇਚੈਨੀ ਕਿਉਂ ਆ ਤੂੰ?" "ਨਹੀਂ ਨਹੀਂ ਜੀ, ਲੁਕਾਉਣਾ ਤਾਂ ਕੀ ਆ ਮੈਂ ਤੁਹਾਡੇ ਤੋਂ, ਬੱਸ ਐਵੇਂ ਹੀ ਲੱਗਦਾ ਤੁਹਾਨੂੰ।" ਰਮਨ ਨੇ ਕਿਹਾ। "ਰਮਨ, ਆਪਾਂ ਨੂੰ ਇਕੱਠਿਆਂ ਰਹਿੰਦਿਆਂ ਨੂੰ ਵੀਹ ਸਾਲ ਹੋ ਗਏ ਨੇ ਤੇ ਮੈਂ ਇਹਨਾਂ ਸਾਲਾਂ ਵਿੱਚ ਤੈਨੂੰ ਇੰਨਾ ਕੁ ਤਾਂ ਪੜ੍ਹ ਹੀ ਸਕਦਾ ਗਾ ਕਿ ਤੂੰ ਦੁਖੀ ਏਂ ਜਾਂ ਪਰੇਸ਼ਾਨ ਆਂ। ਹਾਂ, ਜੇ ਨਹੀਂ ਦੱਸਣਾ, ਤੇਰੀ ਮਰਜ਼ੀ ਆ।" ਪਤੀ ਦੀ ਇਹ ਗੱਲ ਸੁਣ ਕੇ ਉਸ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਅਤੇ ਉਸ ਨੇ ਡਿੰਪਲ ਨਾਲ ਫੋਨ 'ਤੇ ਹੋਈ ਗੱਲਬਾਤ ਇੰਨ-ਬਿੰਨ ਉਸ ਨੂੰ ਸੁਣਾ ਦਿੱਤੀ। ਰਵਿੰਦਰ ਉਸ ਦੀ ਗੱਲ ਬੜੇ ਧਿਆਨ ਨਾਲ ਸੁਣਦਾ ਰਿਹਾ। ਜਦੋਂ ਰਮਨ ਗੱਲ ਦੱਸ ਕੇ ਚੁੱਪ ਹੋਈ ਤਾਂ ਉਹ ਬੋਲਿਆ, ਰਮਨ, ਤੂੰ ਚੰਗੀ ਤਰ੍ਹਾਂ ਜਾਣਦੀ ਐਂ ਕਿ ਮੈਂ ਤੇਰੇ 'ਤੇ ਕਦੇ ਵੀ ਕੋਈ ਓਹਲਾ ਨਹੀਂ ਰੱਖਿਆ। ਤੇ ਤੈਨੂੰ ਕੀ ਲੱਗਦਾ ਕਿ ਮੈਂ ਨਹੀਂ ਚਾਹੁੰਦਾ ਕਿ ਸਾਡੇ ਬੱਚੇ ਵੀ ਵਧੀਆ ਪੜ੍ਹ ਲਿਖ ਸਕਣ? ਮੈਂ ਵੀ ਚਾਹੁੰਦਾ ਕਿ ਮੇਰੇ ਬੱਚਿਆਂ ਦੇ ਸੁਪਨੇ ਪੂਰੇ ਹੋਣ, ਪਰ ਚਾਦਰ ਦੇਖ ਕੇ ਪੈਰ ਪਸਾਰਨੇ ਹੀ ਚੰਗੇ ਹੁੰਦੇ ਆ। ਅੱਜ ਜੇ ਪੈਸੇ ਬਾਹਰ ਭੇਜਣ 'ਤੇ ਲਾ ਦਿੱਤੇ ਤਾਂ ਕੱਲ੍ਹ ਨੂੰ ਵਿਆਹ ਵੀ ਕਰਨਾ, ਮੁੰਡੇ ਨੂੰ ਵੀ ਪੜ੍ਹਾਉਣਾ ਲਿਖਾਉਣਾ, ਪੈਰਾਂ 'ਤੇ ਖੜ੍ਹਾ ਕਰਨਾ ਗਾ। ਇੰਨਾ ਕਿੱਥੋਂ ਕਰਾਂਗੇ? ਤੂੰ ਆਪੇ ਸੋਚ ਲੈ। ਇਸ ਤੋਂ ਪਹਿਲਾਂ ਕਿ ਰਮਨ ਕੁਝ ਬੋਲਦੀ, ਜੱਸੀ ਚਾਹ ਲੈ ਕੇ ਆ ਗਈ। ਉਸਦੇ ਚਿਹਰੇ 'ਤੇ ਉਦਾਸੀ ਸਾਫ਼-ਸਾਫ਼ ਝਲਕ ਰਹੀ ਸੀ, ਕਿਉਂਕਿ ਉਸਨੇ ਆਪਣੇ ਮਾਂ-ਬਾਪ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ। ਤਿੰਨੋਂ ਜਾਣੇ ਚੁੱਪਚਾਪ ਚਾਹ ਪੀਣ ਲੱਗੇ, ਜਿਵੇਂ ਗੱਲਾਂ ਹੀ ਮੁੱਕ ਗਈਆਂ ਹੋਣ। ਚਾਹ ਪੀਣ ਤੋਂ ਬਾਅਦ ਜੱਸੀ ਕੱਪ ਚੱਕ ਕੇ ਲੈ ਗਈ ਤਾਂ ਰਮਨ ਨੇ ਪਤੀ ਨੂੰ ਮਨਾਉਣ ਲਈ ਇੱਕ ਵਾਰੀ ਫਿਰ ਕੋਸ਼ਿਸ਼ ਕੀਤੀ ਅਤੇ ਬੋਲੀ, ਗੁੱਸਾ ਨਾ ਕਰੋ ਤਾਂ ਇੱਕ ਗੱਲ ਪੁੱਛਾਂ ਜੀ? ਰਵਿੰਦਰ ਨੇ ਕਿਹਾ, ਪੁੱਛ। ਰਮਨ ਨੇ ਥੋੜ੍ਹਾ ਜਿਹਾ ਝਿਜਕਦੇ ਹੋਏ ਪੁੱਛਿਆ, ਤੁਸੀਂ ਜੱਸੀ ਦੇ ਵਿਆਹ 'ਤੇ ਕਿੰਨਾ ਕੁ ਖਰਚ ਕਰ ਸਕਦੇ ਆ? ਰਵਿੰਦਰ ਉਸਦੀ ਗੱਲ ਸੁਣ ਕੇ ਹੈਰਾਨ ਹੋ ਕੇ ਬੋਲਿਆ, ਕੀ ਮਤਲਬ? ਤੂੰ ਕੀ ਕਹਿਣਾ ਚਾਹੁੰਦੀ ਆ? ਉਹ ਬੋਲੀ, ਪਹਿਲਾਂ ਤੁਸੀਂ ਦੱਸੋ। ਰਵਿੰਦਰ ਨੇ ਕਿਹਾ, ਟੋਟਲ ਕੋਈ ਅੱਠ ਦਸ ਲੱਖ। ਤੇ ਉਹ ਝੱਟ ਬੋਲੀ, ਸੁਣੋ ਜੀ, ਤੁਸੀਂ ਉਹ ਅੱਠ ਦਸ ਲੱਖ ਇਹ ਸਮਝ ਕੇ ਜੱਸੀ 'ਤੇ ਲਾ ਦਿਓ ਕਿ ਤੁਸੀਂ ਉਹਦੇ ਵਿਆਹ 'ਤੇ ਲਾ ਰਹੇ ਹੋ। ਮਾਂ ਦੀ ਗੱਲ ਸੁਣ ਕੇ ਜੱਸੀ ਨੂੰ ਵੀ ਉੱਪਰੋਂ ਪੈਰ ਪਏ। ਰਸੋਈ ਵਿੱਚੋਂ ਕੱਪ ਰੱਖ ਕੇ ਉਹਦਾ ਅੱਖ ਦੇ ਫੌਰ ਵਿੱਚ ਉਹਨਾਂ ਦੇ ਕੋਲੇ ਆ ਬੈਠੀ ਅਤੇ ਪਿਓ ਨੂੰ ਗਲਵੱਕੜੀ ਪਾ ਤਰਲੇ ਜਿਹੇ ਕੱਢਦੀ ਬੋਲੀ, ਪਾਪਾ ਜੀ ਪਲੀਜ਼ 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 ਮੰਨ ਜਾਓ। ਪਾਪਾ ਜੀ, ਮੇਰੇ ਵਿਆਹ ਨੂੰ ਤੁਸੀਂ ਜਮਾਂ ਫਿਕਰ ਨਾ ਕਰੋ ਮੇਰੇ ਵਿਆਹ ਦਾ। ਮੈਂ ਜੌਬ 'ਤੇ ਲੱਗ ਕੇ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗੀ। ਆਪਣੇ ਦਿਲ ਦੇ ਟੁਕੜੇ ਨੂੰ ਹਾੜੇ ਕੱਢਦੀ ਦੇਖ ਉਸਦਾ ਗੱਚ ਜਿਹਾ ਭਰ ਗਿਆ ਤੇ ਉਹ ਬੋਲਿਆ, ਪੁੱਤ, ਤੈਨੂੰ ਕੀ ਲੱਗਦਾ ਮੇਰਾ ਜੀਅ ਨਹੀਂ ਕਰਦਾ ਤੁਹਾਡੇ ਸੁਪਨੇ ਪੂਰੇ ਕਰਾਂ? ਪਰ ਇੰਨੇ ਪੈਸਿਆਂ ਨਾਲ ਕੀ ਬਣਨਾ, ਬਹੁਤ ਪੈਸਾ ਚਾਹੀਦਾ। ਪਤੀ ਦੀ ਗੱਲ ਸੁਣ ਕੇ ਰਮਨ ਬੋਲੀ, ਡਿੰਪਲ ਕਹਿੰਦੀ ਸੀ ਕਿ ਬਾਕੀ ਦੇ ਪੈਸੇ ਉਹ ਅਰੇਂਜ ਕਰ ਦੇਣਗੇ, ਬਸ ਤੁਸੀਂ ਜਿੰਨੇ ਕਰ ਸਕਦੇ ਹੋ ਓਨੇ ਕਰ ਦਿਓ। ਤੂੰ ਪਾਗਲ ਤਾਂ ਨਹੀਂ ਹੋ ਗਈ ਰਮਨ? ਕਿਹੋ ਜਿਹੀਆਂ ਗੱਲਾਂ ਕਰਦੀ ਐ ਤੂੰ? ਉਹ ਮੋੜਨੇ ਕਿੱਥੋਂ ਆ? ਪਾਪਾ, ਉਹ ਮੇਰੇ ਸਰਦਰਦੀ ਹੋਵੇਗੀ, ਤੁਸੀਂ ਚਿੰਤਾ ਨਾ ਕਰੋ, ਮੈਂ ਪ੍ਰੋਮਿਸ ਕਰਦੀ ਹਾਂ ਤੁਹਾਨੂੰ ਮੇਰੇ ਕਾਰਨ ਕਦੇ ਵੀ ਨਮੋਸ਼ੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹਰਿੰਦਰ ਨੇ ਕੁਝ ਸੋਚ ਕੇ ਕਿਹਾ, ਅੱਛਾ ਬਾਬਾ, ਤੁਸੀਂ ਮਾਂ ਧੀ ਨੇ ਜੇ ਠਾਣ ਹੀ ਲਿਆ ਤਾਂ ਮੈਨੂੰ ਸੋਚਣ ਲਈ ਥੋੜ੍ਹਾ ਸਮਾਂ ਦਿਓ। ਪਤੀ ਦੀ ਗੱਲ ਸੁਣ ਕੇ ਰਮਨ ਨੂੰ ਲੱਗਾ ਜਿਵੇਂ ਉਸਦੀ ਧੀ ਦੇ ਸੁਪਨਿਆਂ ਨੂੰ ਬੂਰ ਪੈਣ ਦਾ ਸਮਾਂ ਆ ਗਿਆ ਸੀ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਬਾਕੀ ਅਗਲਾ ਭਾਗ ਲੈ ਕੇ ਆਵਾਂਗੇ ਅਗਲੇ ਦਿਨ। ਸਤਿ ਸ੍ਰੀ ਅਕਾਲ ਜੀ।